ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਹ ਦੇਖੋ, ਹਵੇਲੀ ਡਿੱਗ ਰਹੀ ਹੈ। ਇਹ ਪੁਰਾਣੀ ਹਵੇਲੀ ਹੈ, ਬਹੁਤ ਪੁਰਾਣੀ ਬਣੀ ਵੀ। ਇਹ ਲੋਕੇਸ਼ਨ ਹੈਗੀ ਹੈ ਬਾਬਾ ਗੁੱਦੜ ਸਿੰਘ ਜੀ ਤੇ ਮਾਤਾ ਰੱਜੀ ਕੌਰ ਜੀ ਦੇ ਅੰਦਰ ਜਿਹੜਾ ਲੰਗਰ ਹੈ ਪਿੰਡ 'ਚ, ਦਿਆਲਪੁਰਾ ਭਾਈ ਕਾ ਪਿੰਡ, ਰਾਮਪੁਰਾ ਫੂਲ ਤਹਿਸੀਲ ਹੈ ਤੇ ਜ਼ਿਲ੍ਹਾ ਬਠਿੰਡਾ ਹੈ। ਇਹ ਡਿੱਗ ਰਹੀ ਹੈ ਤੇ ਨਾਲ ਇਹ ਟਰਾਂਸਫਾਰਮ ਨੂੰ ਵੀ ਸਿੱਟੇਗੀ। ਇਹਦੇ ਨਾਲ ਇੱਕ ਟਰਾਂਸਫਾਰਮ ਖੜ੍ਹਾ। ਇਹ ਪੁਰਾਣੀ ਸ਼ਾਹੂਕਾਰਾਂ ਦੀ ਹਵੇਲੀ ਹੈ ਕਿਸੇ ਦੀ ਤੇ ਇਹ ਮੈਨੂੰ ਕਿਸੇ ਨੇ ਬਣਾ ਕੇ ਭੇਜੀ ਹੈ। ਤੇ ਆਹ ਦੇਖੋ, ਟਰਾਂਸਫਾਰਮ ਹੈ, ਕਿਸੇ ਟਾਈਮ ਵੀ ਹਵੇਲੀ ਡਿੱਗ ਕੇ ਤੇ ਟਰਾਂਸਫਾਰਮ ਦਾ ਨੁਕਸਾਨ ਕਰ ਸਕਦੀ ਹੈ। ਤੇ ਇਹਦੇ ਸੰਬੰਧੀ ਸੰਬੰਧਿਤ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਹੈ, ਉਹ ਵੀ ਧਿਆਨ ਦੇਣ ਤੇ ਜਿਹਦੀ ਇਹ ਹਵੇਲੀ ਹੈ ਉਹ ਵੀ ਧਿਆਨ ਦੇਵੇ ਤੇ ਪ੍ਰਸ਼ਾਸਨ ਧਿਆਨ ਦੇਵੇ। ਇਹਦੇ ਨਾਲ ਦੀ ਇੱਕ ਹਵੇਲੀ ਹੋਰ ਆ ਉੱਥੇ, ਉਹ ਕਿਸੇ ਟਾਈਮ ਡਿੱਗ ਕੇ ਤੁਹਾਡਾ ਵੀ ਇਹ ਆਸੇ-ਪਾਸੇ ਵਾਲੇ ਘਰਾਂ ਦਾ ਨੁਕਸਾਨ ਕਰ ਸਕਦੀ ਹੈ, ਕਿਉਂਕਿ ਇਹ ਛੋਟੀਆਂ ਇੱਟਾਂ ਦੀ ਬਣੀ ਹੋਈ ਆ। ਹੁਣ ਇਹਦੀ ਮੇਨਟੇਨੈਂਸ ਨਹੀਂ ਹੈ ਕਾਫੀ ਲੰਮੇ ਸਮੇਂ ਤੋਂ। ਇਸ ਕਰਕੇ ਹੁਣ ਮੀਂਹ ਵੀ ਜ਼ਿਆਦਾ ਹੈ ਤੇ ਇਹ ਡਿੱਗੇਗੀ ਪੱਕਾ ਤੇ ਨਾਲ ਇਹ ਡਿੱਗਦੀ ਹੋਈ ਟਰਾਂਸਫਾਰਮ ਦਾ ਨੁਕਸਾਨ ਕਰੇਗੀ। ਇਹ ਨੁਕਸਾਨ ਤੋਂ ਪਹਿਲਾਂ ਪਹਿਲਾਂ ਬਿਜਲੀ ਬੋਰਡ ਤੇ ਹੋਰ ਲੋਕ ਧਿਆਨ ਦੇਣ।